ਦੇਖੋ, ਉਹਨਾਂ ਤੇ ਬਹੁਤ ਸਾਰੇ ਐਲੀਗੇਸ਼ਨ ਹੈ ਔਰ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਦੇ ਦੋਸ਼ ਹੈ ਔਰ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਜੇ ਨਹੀਂ ਕੋਈ ਗੁਨਾਹ ਕੀਤਾ ਤੇ ਉਹਨਾਂ ਨੂੰ ਜਿਹੜਾ ਸਾਡੀਆਂ ਅਦਾਲਤਾਂ ਤੇ ਔਰ ਕਾਨੂੰਨ ਤੇ ਭਰੋਸਾ ਰੱਖਣਾ ਚਾਹੀਦਾ ਹੈ। Law will take its own course, ਕੋਈ ਵੈਂਡੇਟਾ ਨਹੀਂ।
ਭਾਈ, ਇਹ ਗੱਲ ਤੇ ਲਗਾਤਾਰ ਕਾਂਗਰਸ ਇਸ ਨੂੰ ਇਹ ਕਹਿੰਦੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ, ਉਦੋਂ ਕਹਿੰਦੇ ਨੇ ਕਿ ਏਜੰਸੀਆਂ ਦਾ ਦੁਰਉਪਯੋਗ ਹੈ। ਜਦੋਂ ਇਹ ਕਾਰਵਾਈ ਹੁੰਦੀ ਹੈ ਤਾਂ ਫਿਰ ਕਹਿੰਦੇ ਨੇ ਕਿ ਕਾਨੂੰਨ ਆਪਣਾ ਕੰਮ।
Punjab 'ਚ ਤੇ ਅਸੀਂ ਆਪਣਾ ਵੀ ਨਹੀਂ ਛੱਡਿਆ। ਜੇ ਸਾਡੇ ਐਮਐਲਏ ਤੇ ਕੋਈ ਉਂਗਲ ਖੜੀ ਹੋਈ ਹੈ punjab ਤੇ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ। ਸੋ ਇਹਨਾਂ ਨੂੰ ਵੀ ਐਵੇਂ ਮੈਨੂੰ ਲੱਗਦਾ ਰੌਂਡੀ ਨਹੀਂ ਪਿੱਟਣੀ ਚਾਹੀਦੀ।
ਸਰ, ਤੁਸੀਂ ਜਿਹੜਾ ਉਹਨਾਂ ਦਾ ਇਤਿਹਾਸ ਪੜ੍ਹਾਇਆ ਜਾਣਾ ਚਾਹੀਦਾ, ਉਹ ਮੁੱਦਾ ਚੱਕਿਆ ਹੈ, ਕਿਆ ਕੁਛ?
ਦੇਖੋ, ਐਜੂਕੇਸ਼ਨ ਗ੍ਰਾਂਟ ਦੀ ਡਿਸਕਸ਼ਨ ਤੇ ਭਾਰਤ ਸਰਕਾਰ ਅੱਗੇ ਇਹ ਗੱਲਾਂ ਰੱਖੀਆਂ ਹੈ ਕਿ ਜਿਹੜਾ ਰੀਅਲ ਸਾਡੇ ਹੀਰੋ ਰਹੇ ਆ ਸਰਾਭੇ ਵਰਗੇ, ਕਰਤਾਰ ਸਿੰਘ ਸਰਾਭਾ ਜੀ ਵਰਗੇ ਔਰ ਤਮਾਮ ਬਾਬਾ ਬੰਦਾ ਸਿੰਘ ਬਹਾਦਰ, ਲੈਂਡ ਰਿਫਾਰਮਸ ਕੀਤੇ, ਇਹਨਾਂ ਲੋਕਾਂ ਦਾ ਇਤਿਹਾਸ ਔਰ ਸਭ ਤੋਂ ਗੱਲ ਵੱਡੀ ਆ ਵੀ ਸਾਹਿਬਜ਼ਾਦਿਆਂ ਦੀ, ਗੁਰੂ ਨਾਨਕ ਸਾਹਿਬ ਦੀ ਜਿਹੜੇ ਸਿਧਾਂਤ ਹੈ, ਫਲਸਫਾ, ਉਹਨੂੰ ਲੋੜ ਹੈ, ਅੱਜ ਦੁਨੀਆ ਨੂੰ ਸੇਧ ਦੇਣ ਦੀ ਲੋੜ ਹੈ। ਪਾਰਲੀਮੈਂਟ 'ਚ ਜਾਤਾਂ ਦੇ ਨਾਂ ਤੇ ਲੀਡਰ ਵੱਡੇ ਲੜ ਰਹੇ ਆ, ਬਜਾਏ ਉਸ ਜਾਤ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਔਰ ਤੋਂ ਸੇਧ ਲੈਣ ਦੀ ਲੋੜ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਤਮਾਮ ਜਿਹੜਾ ਇਤਿਹਾਸ ਹੈ ਉਹ ਪੂਰੇ ਮੁਲਕ 'ਚ ਕੰਪਲਸਰੀ ਕਰਨਾ ਚਾਹੀਦਾ, ਸਕੂਲਾਂ 'ਚ ਖਾਸ ਕਰ, ਤਾਂ ਕਿ ਬੱਚਿਆਂ ਨੂੰ, ਆਉਣ ਵਾਲੇ ਪੀੜ੍ਹੀਆਂ ਨੂੰ ਸਾਡੇ ਇਤਿਹਾਸ ਤੋਂ ਜਾਣੂ ਹੋਣ, ਉਹਨਾਂ ਦੇ ਜਿਹੜੇ ਮੋਰਲ ਜਿਹੜੇ ਐਥਿਕਸ ਹੈ ਉਹ ਮਜ਼ਬੂਤ ਹੋਣ। ਸੋ ਇਸ ਲਈ ਇਹ ਬੜਾ ਇੰਪੋਰਟੈਂਟ ਪਾਰਟ ਹੈ।
ਖਿਡਾਰੀ ਗਏ ਆ, ਸੀਐਮ ਜਾਣਾ ਚਾਹ ਰਹੇ, ਲੇਕਿਨ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਹੈ।
ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੁੱਖ ਮੰਤਰੀ ਜੀ ਦੇਸ਼ ਦੇ ਖਿਡਾਰੀਆਂ ਦਾ ਹੌਸਲਾ ਵਧਾਈ ਲਈ ਔਰ ਚੁਣੇ ਹੋਏ ਮੁੱਖ ਮੰਤਰੀ ਹੈ, ਉਹਨਾਂ ਨੂੰ ਕੋਈ ਇਤਰਾਜ਼ ਹੋਣਾ ਨਹੀਂ ਚਾਹੀਦਾ। ਦੇਖੋ, ਉਹਨਾਂ ਤੇ ਬਹੁਤ ਸਾਰੇ ਐਲੀਗੇਸ਼ਨ ਹੈ ਔਰ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਦੇ ਦੋਸ਼ ਹੈ ਔਰ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਜੇ ਨਹੀਂ ਕੋਈ ਗੁਨਾਹ ਕੀਤਾ ਤੇ ਉਹਨਾਂ ਨੂੰ ਜਿਹੜਾ ਸਾਡੀਆਂ ਅਦਾਲਤਾਂ ਤੇ ਔਰ ਕਾਨੂੰਨ ਤੇ ਭਰੋਸਾ ਰੱਖਣਾ ਚਾਹੀਦਾ ਹੈ। Law will take its own course, ਕੋਈ ਵੈਂਡੇਟਾ ਨਹੀਂ।
ਭਾਈ, ਇਹ ਗੱਲ ਤੇ ਲਗਾਤਾਰ ਕਾਂਗਰਸ ਇਸ ਨੂੰ ਇਹ ਕਹਿੰਦੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ, ਉਦੋਂ ਕਹਿੰਦੇ ਨੇ ਕਿ ਏਜੰਸੀਆਂ ਦਾ ਦੁਰਉਪਯੋਗ ਹੈ। ਜਦੋਂ ਇਹ ਕਾਰਵਾਈ ਹੁੰਦੀ ਹੈ ਤਾਂ ਫਿਰ ਕਹਿੰਦੇ ਨੇ ਕਿ ਕਾਨੂੰਨ ਆਪਣਾ ਕੰਮ।
Punjab 'ਚ ਤੇ ਅਸੀਂ ਆਪਣਾ ਵੀ ਨਹੀਂ ਛੱਡਿਆ। ਜੇ ਸਾਡੇ ਐਮਐਲਏ ਤੇ ਕੋਈ ਉਂਗਲ ਖੜੀ ਹੋਈ ਹੈ punjab ਤੇ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ। ਸੋ ਇਹਨਾਂ ਨੂੰ ਵੀ ਐਵੇਂ ਮੈਨੂੰ ਲੱਗਦਾ ਰੌਂਡੀ ਨਹੀਂ ਪਿੱਟਣੀ ਚਾਹੀਦੀ।
ਸਰ, ਤੁਸੀਂ ਜਿਹੜਾ ਉਹਨਾਂ ਦਾ ਇਤਿਹਾਸ ਪੜ੍ਹਾਇਆ ਜਾਣਾ ਚਾਹੀਦਾ, ਉਹ ਮੁੱਦਾ ਚੱਕਿਆ ਹੈ, ਕਿਆ ਕੁਛ?
ਦੇਖੋ, ਐਜੂਕੇਸ਼ਨ ਗ੍ਰਾਂਟ ਦੀ ਡਿਸਕਸ਼ਨ ਤੇ Bharat ਸਰਕਾਰ ਅੱਗੇ ਇਹ ਗੱਲਾਂ ਰੱਖੀਆਂ ਹੈ ਕਿ ਜਿਹੜਾ ਰੀਅਲ ਸਾਡੇ ਹੀਰੋ ਰਹੇ ਆ ਸਰਾਭੇ ਵਰਗੇ, ਕਰਤਾਰ ਸਿੰਘ ਸਰਾਭਾ ਜੀ ਵਰਗੇ ਔਰ ਤਮਾਮ ਬਾਬਾ ਬੰਦਾ ਸਿੰਘ ਬਹਾਦਰ, ਲੈਂਡ ਰਿਫਾਰਮਸ ਕੀਤੇ, ਇਹਨਾਂ ਲੋਕਾਂ ਦਾ ਇਤਿਹਾਸ। ਔਰ ਸਭ ਤੋਂ ਗੱਲ ਵੱਡੀ ਆ ਵੀ ਸਾਹਿਬਜ਼ਾਦਿਆਂ ਦੀ, ਗੁਰੂ ਨਾਨਕ ਸਾਹਿਬ ਦੀ ਜਿਹੜੇ ਸਿਧਾਂਤ ਹੈ, ਫਲਸਫਾ, ਉਹਨੂੰ ਲੋੜ ਹੈ, ਅੱਜ ਦੁਨੀਆ ਨੂੰ ਸੇਧ ਦੇਣ ਦੀ ਲੋੜ ਹੈ। ਪਾਰਲੀਮੈਂਟ 'ਚ ਜਾਤਾਂ ਦੇ ਨਾਂ ਤੇ ਲੀਡਰ ਵੱਡੇ ਲੜ ਰਹੇ ਆ, ਬਜਾਏ ਉਸ ਜਾਤ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਔਰ ਤੋਂ ਸੇਧ ਲੈਣ ਦੀ ਲੋੜ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਤਮਾਮ ਜਿਹੜਾ ਇਤਿਹਾਸ ਹੈ ਉਹ ਪੂਰੇ ਮੁਲਕ 'ਚ ਕੰਪਲਸਰੀ ਕਰਨਾ ਚਾਹੀਦਾ, ਸਕੂਲਾਂ 'ਚ ਖਾਸ ਕਰ, ਤਾਂ ਕਿ ਬੱਚਿਆਂ ਨੂੰ, ਆਉਣ ਵਾਲੇ ਪੀੜ੍ਹੀਆਂ ਨੂੰ ਸਾਡੇ ਇਤਿਹਾਸ ਤੋਂ ਜਾਣੂ ਹੋਣ, ਉਹਨਾਂ ਦੇ ਜਿਹੜੇ ਮੋਰਲ ਜਿਹੜੇ ਐਥਿਕਸ ਹੈ ਉਹ ਮਜ਼ਬੂਤ ਹੋਣ। ਸੋ ਇਸ ਲਈ ਇਹ ਬੜਾ ਇੰਪੋਰਟੈਂਟ ਪਾਰਟ ਹੈ।
ਖਿਡਾਰੀ ਗਏ ਆ, ਸੀਐਮ ਜਾਣਾ ਚਾਹ ਰਹੇ, ਲੇਕਿਨ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਹੈ।
ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੁੱਖ ਮੰਤਰੀ ਜੀ ਦੇਸ਼ ਦੇ ਖਿਡਾਰੀਆਂ ਦਾ ਹੌਸਲਾ ਵਧਾਈ ਲਈ ਔਰ ਚੁਣੇ ਹੋਏ ਮੁੱਖ ਮੰਤਰੀ, ਉਹਨਾਂ ਨੂੰ ਕੋਈ ਇਤਰਾਜ਼ ਹੋਣਾ ਨਹੀਂ ਚਾਹੀਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।